ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH ਆ। ਸ਼ਿਵ ਸੈਨਾ ਦੇ ਸੂਬਾ ਪ੍ਰਧਾਨ ਵੱਲੋਂ ਕੰਜਕਾਂ ਪੂਜਣ ਸਮੇਂ ਦਿੱਤਾ ਅਸ਼ੀਰਵਾਦ ਅਤੇ ਸਾਂਝੇ ਦਿਨ ਤਿਉਹਾਰ ਮਿਲ ਕੇ ਮਨਾਉਣ ਦੀ ਗੱਲ ਆਖੀ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਸਰਾਏ ਨਾਗਾ ਵਿਖੇ ਇੱਕ ਪਰਿਵਾਰ ਵੱਲੋਂ ਕੰਜਕਾਂ ਪੂਜਨ ਆਯੋਜਿਤ ਦਾ ਪ੍ਰਬੰਧ ਕੀਤਾ ਗਿਆ ਅਤੇ ਇਸ ਮਿੰਨੀ ਧਾਰਮਿਕ ਸਮਾਗਮ ਵਿੱਚ ਪਰਿਵਾਰ ਵੱਲੋਂ ਦਿੱਤੇ ਸੱਦੇ ਤੇ ਸ਼ਿਵ ਸੈਨਾ ਦੇ ਸੂਬਾ ਪ੍ਰਧਾਨ ਰਜੇਸ਼ ਕੁਮਾਰ ਗਰਗ ਨੂੰ ਵੀ ਸੱਦਾ ਦਿੱਤਾ ਗਿਆ ਅਤੇ ਪ੍ਰਧਾਨ ਵੱਲੋਂ ਬਹੁਤ ਹੀ ਸਤਿਕਾਰ ਸਹਿਤ ਖੁਸ਼ੀਆਂ ਭਰੇ ਸਮਾਗਮ ਵਿੱਚ ਸ਼ਮੂਲੀਅਤ ਕੀਤੀ ਅਤੇ ਪੂਜਾ ਕਰਨ ਸਮੇਂ ਕੰਜਕਾਂ ਨੂੰ ਆਸ਼ੀਰਵਾਦ ਦਿੱਤਾ ਗਿਆ। ਉਹਨਾਂ ਵੱਲੋਂ ਸਾਡੇ ਪੱਤਰਕਾਰ ਜਗਤਾਰ ਸਿੰਘ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਅਜਿਹੇ ਦਿਨ ਤਿਉਹਾਰ ਸਾਂਝੇ ਸਾਰੇ ਲੋਕਾਂ ਨੂੰ ਆਪ ਸਮੇਂ ਮਿਲ ਕੇ ਮਨਾਉਣੇ ਚਾਹੀਦੇ ਹਨ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਪੱਤਰਕਾਰ ਜਗਤਾਰ ਸਿੰਘ ਰੁਪਾਣਾ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ। ਬਾਈ ਜੀ, ਪਹਿਲਾਂ ਤਾਂ ਤੁਹਾਡੇ ਪੂਰੇ ਪਰਿਵਾਰ ਦਾ ਸਵਾਗਤ ਆ ਜੀ। ਅੱਜ ਤੁਸੀਂ ਪਹਿਲੇ ਦਿਨ ਅਤੇ ਸੰਗਰਾਂਦ ਦੇ ਦਿਨ ਦੇ ਵਿੱਚ ਇਹ ਜਿਹੜਾ ਸਮਾਗਮ ਧਾਰਮਿਕ ਸੀ, ਇਹ ਕਰਵਾਇਆ ਆਪਣੇ ਘਰੇ। ਸਾਡੀ ਪੂਰੀ ਟੀਮ ਵੱਲੋਂ ਪੂਰੇ ਪਰਿਵਾਰ ਨੂੰ ਵਧਾਈਆਂ ਜੀ। ਅੱਛਾ, ਇਹ ਕਦੋਂ ਤੋਂ ਲੈ ਕੇ ਮਤਲਬ ਕਰਵਾ ਰਹੇ ਵੀਰੇ ਤੁਸੀਂ ਇਹ?
ਅਸੀਂ ਉਦੋਂ ਤੋਂ ਕਰਵਾ ਰਹੇ ਹਾਂ ਜੀ, ਜਦੋਂ ਅਸੀਂ ਸੇਵਾ ਰੱਖੀ ਹੋਈ ਹੈ।
ਹਾਂਜੀ ਭੈਣ ਜੀ?
ਜਦੋਂ ਤੋਂ ਸੇਵਾ ਰੱਖੀ ਹੋਈ ਹੈ ਜੀ, ਉਦੋਂ ਤੋਂ ਸਾਲ ਤੋਂ ਸਾਲ ਕਰਵਾ ਰਹੇ ਹਾਂ।
ਤੇ ਫਿਰ ਆਏ ਸਾਲ ਹੀ ਇਹ ਕੰਜਕਾਂ ਪੂਜਨ ਜਿਹੜਾ ਸਮਾਗਮ ਆ ਕਰ?
ਹਾਂਜੀ, ਹਾਂਜੀ, ਕਰਦੇ ਹਾਂ।
ਅੱਛਾ, ਤੇ ਇਹ ਕਿਸੇ ਨੇ ਪ੍ਰੇਰਨਾ ਦਿੱਤੀ ਸੀ ਕਿ ਸ਼ਰਧਾ ਹੀ ਆ ਗਈ ਕੋਈ ਸ਼ੁਰੂ ਤੋਂ?
ਸ਼ਰਧਾ ਹੀ ਆਈ ਹੈ ਜੀ, ਕੋਈ ਨਹੀਂ ਉਵੇਂ ਹੈਗਾ ਕੋਈ ਜਾਂ ਕਿਸੇ ਤੋਂ ਸਿਰ ਰੱਖੇ ਜਾਂ ਕੋਈ ਗੱਲਬਾਤ ਉਹ ਜੀ ਆ, ਕੁਛ ਨਹੀਂ ਹੈਗਾ ਜੀ। ਅੱਜ ਜਿਹੜਾ ਤੁਸੀਂ ਦੇਖ ਲਓ ਮੇਰਾ ਮਾਹੌਲ ਹੈ ਜਿਹੜਾ, ਬਸ ਐਵੇਂ ਤਰ੍ਹਾਂ ਹੀ ਰਹਿਣਾ, ਐਵੇਂ ਤਰ੍ਹਾਂ ਹੀ ਸੇਵਾ ਕਰਨੀ ਹੈ। ਦੇਵੀ ਪ੍ਰਗਟ ਹੋਈ ਸੀ, ਆਪ ਹੀ ਸੇਵਾ ਕਰਨ ਲੱਗ ਗਈ ਹੈ ਜੀ। ਬਸ ਆਉਣ ਲੱਗ ਗਏ, ਲੋਕਾਂ ਦੇ ਭਲੇ ਹੋਣ ਲੱਗ ਗਏ ਜੀ। ਜਿੰਨੀ ਸੰਗਤ ਆਉਂਦੀ ਹੈ, ਸਭ ਦੇ ਭਲੇ ਹੋ ਜਾਂਦੇ ਜੀ ਉਹ ਆਪੇ।
ਯਾਨੀ ਕਿ ਮਤਲਬ ਇਹ ਕੰਜਕਾਂ ਪੂਜਣ ਦੇ ਨਾਲ ਤੁਹਾਨੂੰ ਸ਼ਾਂਤੀ ਮਹਿਸੂਸ ਹੁੰਦੀ ਆ, ਮਨ ਨੂੰ ਆਰਾਮ ਆਉਂਦਾ?
ਹਾਂਜੀ, ਹਾਂਜੀ। ਹਾਂਜੀ, ਆਰਾਮ।
ਬਹੁਤ ਬਹੁਤ ਧੰਨਵਾਦ ਆ ਜੀ, ਸ਼ੁਕਰੀਆ ਜੀ।
ਸਰ, ਕੀ ਨਾਮ ਆਪਣਾ?
ਮੇਰਾ ਨਾਮ ਰਜੇਸ਼ ਗਰਗ, ਮੈਂ ਸ਼ਿਵ ਸੈਨਾ ਦਾ ਪੰਜਾਬ ਪ੍ਰਧਾਨ ਹਾਂ। ਸਾਰਿਆਂ ਨਾਲੋਂ ਪਹਿਲਾਂ ਆਪਾਂ ਜੈਕਾਰਾ ਲਾਉਣੇ ਮਾਤਾ ਦਾ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਰ, ਪਹਿਲਾਂ ਤਾਂ ਤੁਸੀਂ ਪਿੰਡ ਸਰਾਏ ਨਾਂਗਾ ਆਏ, ਤੁਹਾਡਾ ਸਵਾਗਤ ਹੈ ਜੀ। ਤੇ ਕੀ ਮਕਸਦ ਅੱਜ ਇੱਥੇ ਜਿਹੜਾ ਤੁਹਾਡਾ ਸਮਾਗਮ ਹੈ?
ਇੱਥੇ ਇੱਕ ਸਾਡੀ ਭੈਣ ਆ ਇੱਕ ਜੋਤੀ।
ਜੀ।
ਉਹਨਾਂ ਨੇ ਅੱਜ ਸਮਾਗਮ ਰੱਖਿਆ ਸੀ, ਸਾਨੂੰ ਕਈ ਦਿਨਾਂ ਦਾ ਕਿਹਾ ਸੀ। ਪਹਿਲਾਂ ਹੀ ਦੱਸਤਾ ਸੀ ਵੀ ਅੱਜ ਅਸੀਂ ਬਾਬੇ ਦਾ ਜਿਹੜਾ ਭੰਡਾਰਾ ਹੈ, ਜੀ, ਉਹ ਅਸੀਂ ਕਰਾਇਆ ਮਾਤਾ ਦਾ। ਜੀ। ਤੇ ਪਿੰਡ ਆਇਓ ਜੀ, ਅੱਜ ਅਸੀਂ ਭੰਡਾਰੇ 'ਤੇ ਹਾਜ਼ਰੀ ਲਵਾਈ ਹੈ ਤੇ ਮਾਤਾ ਦਾ ਆਸ਼ੀਰਵਾਦ ਲਿਆ।
Very good. Sir, ਕੀ ਮਹਿਸੂਸ ਹੋਇਆ ਇੱਥੇ ਆਣ ਕੇ ਫਿਰ? ਛੋਟੀਆਂ ਛੋਟੀਆਂ ਕੰਜਕਾਂ ਪੂਜਨ ਕੀਤਾ ਗਿਆ ਹੈ ਸਾਰਾ ਪਰਿਵਾਰ ਵੱਲੋਂ, ਕਿਸ ਤਰ੍ਹਾਂ ਵੇਖਦੇ ਹੋ?
ਬਿਲਕੁਲ, ਬਿਲਕੁਲ। ਇੱਕ ਇਹ ਜਿਹੜਾ ਪਿੰਡ ਦਾ ਜੋ ਵੀ ਪ੍ਰਚਾਰ ਹੁੰਦਾ ਨਾ, ਪਿੰਡ ਦਾ ਮਾਹੌਲ ਹੁੰਦਾ, ਜੀ, ਪਿੰਡ ਵਾਲੇ ਬੜੀ ਰੀਝ ਨਾਲ ਇਹ ਕੰਮ ਕਰਦੇ ਆ।
ਹਾਂਜੀ, ਹਾਂਜੀ।
ਨਿੱਕੀਆਂ ਨਿੱਕੀਆਂ ਬੱਚੀਆਂ ਆਈਆਂ, ਸਾਰਾ ਪਰਿਵਾਰ ਲੈ ਕੇ ਆਏ ਆ। ਇਹ ਇਸ ਤਰ੍ਹਾਂ ਹੀ ਬਸ ਇਹ ਅੱਗੇ ਅੱਗੇ ਚੱਲਦਾ ਰਹਿੰਦਾ ਸਿਸਟਮ, ਇਹਨੂੰ ਪੂਰੀ ਆਸ਼ੀਰਵਾਦ ਮਿਲਦਾ ਪਿੰਡ ਵਾਲਿਆਂ ਨੂੰ।
ਹੋਰ ਪਬਲਿਕ ਨੂੰ ਕੀ ਸੰਦੇਸ਼ ਆ ਵੀ ਜਿਹੜਾ ਇਸ ਤਰ੍ਹਾਂ ਜੁੜ ਮਿਲ ਕੇ ਇਹੋ ਜਿਹੇ ਜਿਹੜੇ ਇਤਿਹਾਸਕ ਦਿਨ ਦਿਹਾੜ ਆ, ਉਹ ਕਿਸ ਤਰ੍ਹਾਂ ਮਨਾਉਣੇ ਚਾਹੀਦੇ ਆ?
ਬਸ ਇਸੇ ਤਰ੍ਹਾਂ ਜੀ, ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ। ਜੋ ਵੀ ਪਰੰਪਰਾ ਜਿਵੇਂ ਸਾਰਾ ਇਹਨੂੰ ਸਾਰੀ ਸੁਵਿਧਾ ਨਾਲ ਇਹ ਕੰਮ ਕਰਨੇ ਚਾਹੀਦੇ ਤੇ ਸੁਵਿਧਾ ਨਾਲ ਇਹ ਪਿੰਡ ਵਾਲੇ ਕਰ ਰਹੇ ਆ। ਜਿੰਨੇ ਵੀ ਆਏ, ਦੇਖੋ ਕਿੰਨੀ ਸੰਗਤ ਆ, ਹਜ਼ਾਰਾਂ ਦੀ ਸੌ ਦੀ ਗਿਣਤੀ ਸੰਗਤ ਫਿਰਦੀ ਹੈ।
ਦੇਖਿਆ। ਹਾਂਜੀ, ਹਾਂਜੀ।
ਤੇ ਸਾਰਾ ਵਧੀਆ ਤਰੀਕੇ ਨਾਲ ਕੰਮ ਕਰ ਰਹੇ, ਲੰਗਰ ਲੱਗੇ ਆ ਤੇ ਲੋਕ ਖਾ ਕੇ ਜਾ ਰਹੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਹੈ ਜੀ, ਸ਼ੁਕਰੀਆ।